ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਸਤਾਰਾਂ, ਦਿੱਤੇ ਹੋਏ ਚੱਕਰ O ਦੀਆਂ ਅਜਿਹੀਆਂ ਦੋ ਛੋਹਤ ਰੇਖਾਵਾਂ ਖਿੱਚੋ ਜੋ ਆਪਸ ਵਿੱਚ ਮਿਲਣ ਤੇ ਦਿੱਤੇ ਕੋਣ C ਦੇ ਬਰਾਬਰ ਕੋਣ ਬਣਾਉਣ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਇੱਕ ਦਿੱਤਾ ਹੋਇਆ ਚੱਕਰ, ਮਤਲਬ ਆਪਣੀ ਮਰਜ਼ੀ ਨਾਲ ਕੋਈ ਵੀ ਇੱਕ ਚੱਕਰ ਬਣਾ ਲੈਣਾ। ਫਿਰ ਅਸੀਂ ਇਸ ਚੱਕਰ ਦਾ ਵਿਆਸ ਖਿੱਚਾਂਗੇ। ਵਿਆਸ ਖਿੱਚਣ ਵਾਸਤੇ ਆਪਾਂ ਕੀ ਕਰਦੇ ਹਾਂ? ਇੱਕ ਇਹੋ ਜਿਹੀ ਲਾਈਨ ਜਿਹੜੀ ਇਹਦੇ ਸੈਂਟਰ 'ਚ ਹੀ ਗੁਜ਼ਰੇ, ਇਹਦਾ ਵਿਆਸ ਖਿੱਚਿਆ ਜਾਊਗਾ। ਇਹਦੇ ਸੈਂਟਰ ਨੂੰ ਆਪਾਂ ਨੇ O ਲਿਖ ਲੈਣਾ, ਜਿੱਥੇ ਰੱਖ ਕੇ ਆਪਾਂ ਨੇ ਪ੍ਰਕਾਰ ਘੁਮਾਈ ਸੀ। ਅਤੇ ਫਿਰ ਆਪਾਂ ਨੇ ਇੱਕ ਸਾਈਡ ਦੇ ਉੱਪਰ ਇੱਕ ਕੋਣ ਲੈਣਾ ਆਪਣੀ ਮਰਜ਼ੀ ਦਾ, ਕੋਈ ਵੀ ਦਿੱਤਾ ਹੋਇਆ ਕੋਣ। ਇਹ ਦਿੱਤਾ ਹੋਇਆ ਕੋਣ ਆਪਾਂ ਆਪਣੀ ਸੁਵਿਧਾ ਦੇ ਲਈ ਤੀਹ ਡਿਗਰੀ ਦਾ ਲੈ ਲੈਂਦੇ ਹਾਂ, ਕਿਉਂਕਿ ਆਪਣੇ ਕੋਲ ਤੀਹ ਡਿਗਰੀ ਦਾ ਸੈੱਟ ਸਕੁਅਰ ਆ, ਇਸ ਕਰਕੇ ਆਪਾਂ ਇੱਥੇ ਤੀਹ ਡਿਗਰੀ ਦਾ ਕੋਣ ਬਣਾ ਦਿੰਦੇ ਹਾਂ। ਇਹਦਾ ਨਾਮ ਆਪਾਂ C ਰੱਖ ਦਿੰਦੇ ਹਾਂ। ਐਵੇਂ ਹੀ ਹੁਣ ਆਪਾਂ ਜਿਹੜਾ ਸਾਡਾ ਦਿੱਤਾ ਹੋਇਆ ਕੋਣ ਆ ਉਹ O ਦੇ ਉੱਪਰ ਬਣਾਉਣਾ। O ਦੇ ਉੱਪਰ ਕੋਣ ਬਣਾਉਣ ਲਈ ਅਸੀਂ ਕਿਵੇਂ ਕਰਾਂਗੇ? ਅਸੀਂ ਇਹਨੂੰ ਜਿਹੜਾ ਸਾਡਾ ਤੀਹ ਡਿਗਰੀ ਵਾਲਾ ਸੈੱਟ ਸਕੁਅਰ ਆ, ਇਹਨੂੰ ਇਹਦੇ ਨਾਲ ਮਿਲਾਵਾਂਗੇ, ਆਹ ਵਾਲੀ ਲਾਈਨ ਦੇ ਨਾਲ। ਜਿਹੜਾ ਵਿਆਸ ਆ, ਵਿਆਸ ਦੇ ਨਾਲ ਅਸੀਂ ਬਣਾਵਾਂਗੇ, ਕਿਉਂਕਿ ਜੇ ਅਸੀਂ ਜਿਹੜਾ ਕੋਣ ਆ ਉਹ ਵਿਆਸ ਦੇ ਨਾਲ ਕੋਣ ਬਣਾਉਣਾ। ਫਿਰ ਅਸੀਂ ਉਹਦੇ ਉੱਤੋਂ ਰੱਖ ਕੇ ਫਿਰ ਇੱਕ ਲਾਈਨ ਲਾ ਦਾਂਗੇ। ਜਿੱਥੇ ਇਹ ਚੱਕਰ ਨੂੰ ਕੱਟਦੀ ਆ ਉਹਦਾ ਨਾਮ ਅਸੀਂ D ਰੱਖ ਦਾਂਗੇ। ਫਿਰ ਅਸੀਂ ਜਿਹੜੀ ਆਹ ਵਾਲੀ ਰੇਖਾ O D ਅਤੇ ਜਿਹੜਾ ਵਿਆਸ ਆ, ਵਿਆਸ ਦਾ ਨਾਮ ਅਸੀਂ A B ਰੱਖ ਦਾਂਗੇ। O D ਅਤੇ O B ਇਹਨਾਂ ਦੇ ਉੱਪਰ ਅਸੀਂ ਲੰਬ ਖਿੱਚਣੇ ਨੇ। ਲੰਬ ਮਤਲਬ ਨੱਬੇ ਡਿਗਰੀ ਦਾ ਕੋਣ ਬਣਾਉਣਾ ਪ੍ਰਕਾਰ ਦੇ ਨਾਲ, ਉਹ ਤੁਹਾਨੂੰ ਬਣਾਉਣਾ ਆਉਂਦਾ ਹੀ ਆ। ਪਹਿਲਾਂ ਅਸੀਂ ਬਿੰਦੂ B ਤੇ ਰੱਖ ਕੇ ਇੱਕ ਚਾਪ ਲਗਾ ਦਾਂਗੇ, ਫਿਰ ਇੱਥੋਂ ਫਿਰ ਅੱਗਿਓਂ, ਤੇ ਫਿਰ ਇੱਥੋਂ ਰੱਖ ਕੇ ਇੱਥੇ ਕੱਟ ਦਾਂਗੇ ਤੇ ਫਿਰ ਇਹਨੂੰ B ਦੇ ਨਾਲ ਮਿਲਾ ਦਾਂਗੇ। ਫਿਰ ਐਵੇਂ ਹੀ ਅਸੀਂ ਜਿਹੜੀ O D ਰੇਖਾ ਉਹਦੇ ਤੇ ਵੀ ਲੰਬ ਖਿੱਚ ਲਾਂਗੇ। D ਤੇ ਰੱਖ ਕੇ ਪ੍ਰਕਾਰ ਦੇ ਨਾਲ ਇੱਕ ਚਾਪ ਲਗਾ ਦਾਂਗੇ। ਇਹਨੂੰ ਫਿਰ ਇੱਥੋਂ ਰੱਖ ਕੇ ਤੇ ਫਿਰ ਇੱਥੋਂ ਰੱਖ ਕੇ ਫਿਰ ਅਸੀਂ ਜਿੱਥੇ ਚਾਪਾਂ ਕੱਟਦੀਆਂ ਨੇ ਉਹਨੂੰ B ਦੇ ਨਾਲ ਮਿਲਾ ਦਾਂਗੇ। ਪਹਿਲਾਂ ਇਸ ਲਾਈਨ ਨੂੰ ਕੱਚੀ ਲਗਾ ਲੈਂਦੇ ਹਾਂ, ਫਿਰ ਆਹ ਰੇਖਾ ਨੂੰ ਆਪਾਂ ਇਸ ਰੇਖਾ ਤੱਕ ਵਧਾ ਦਿੰਦੇ ਹਾਂ ਜਿੱਥੇ ਕੱਟਣ ਦੋਨੇ ਜਾਣੇ ਨੇ ਜਾ ਕੇ, ਤੇ ਫਿਰ ਉਹ ਦੂਸਰੀ ਰੇਖਾ ਨੂੰ ਵੀ ਇੱਥੇ ਤੱਕ ਵਧਾ ਲੈਂਦੇ ਹਾਂ। ਜਿਹੜਾ ਆਹ ਵਾਲਾ ਸਾਡਾ ਕੋਣ ਆ, ਇਹ ਕੋਣ C ਦੇ ਬਰਾਬਰ ਬਣ ਜਾਵੇਗਾ। ਇਹ ਪੁਆਇੰਟ ਦਾ ਆਪਾਂ ਨਾਮ E ਰੱਖ ਦੇਵਾਂਗੇ। ਇਸ ਤਰ੍ਹਾਂ ਨਾਲ ਸਾਡਾ ਜਿਹੜਾ ਇਹ ਸਵਾਲ ਆ ਇਹ ਹੱਲ ਹੋ ਜਾਵੇਗਾ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।